ਹਾਂਜੀ, ਨਮੋ ਨਾਰਾਇਣ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹਾਂ। ਦੇਖੋ ਜੀ, ਗ੍ਰਹਿਾਂ ਤੋਂ ਹਰ ਇੱਕ ਬੰਦਾ ਬਹੁਤ ਪਰੇਸ਼ਾਨ ਆ, ਭਾਵੇਂ ਰਾਹੂ ਹੋਵੇ, ਭਾਵੇਂ ਮੰਗਲ ਹੋਵੇ, ਭਾਵੇਂ ਸ਼ਨੀ ਹੋਵੇ। ਦੇਖੋ, ਸਭ ਨੇ ਆਪੋ ਆਪਦੇ ਰੰਗ ਦਿਖਾਉਣੇ ਹੁੰਦੇ ਨੇ। ਭਾਵੇਂ ਇਹ ਦੇਵਤੇ ਨੇ, ਪਰ ਦੇਵਤੇ ਵੀ ਪੂਜਾ ਜ਼ਰੂਰ ਭਾਲਦੇ ਨੇ ਆਪਦਾ। ਉਹ ਵੀ ਕਹਿੰਦੇ ਨੇ ਵੀ ਸਾਡਾ ਕੋਈ ਪੂਜਾ ਕਰੇ। ਅਸੀਂ ਲੋਕੀ ਇਹਨਾਂ ਚੀਜ਼ਾਂ ਤੋਂ ਬਹੁਤ ਪਿੱਛੇ ਚਲੇ ਗਏ ਹਾਂ। ਤੁਸੀਂ ਕੀ ਕਰਨਾ, ਮੰਗਲਵਾਰ ਵਾਲੇ ਦਿਨ ਜਾਂ ਫਿਰ ਸ਼ਨੀਵਾਰ ਵਾਲੇ ਦਿਨ 11 ਪਤਾਸੇ ਲੈਣੇ ਨੇ, ਬਿਲਕੁਲ ਫਰੈਸ਼ ਪਤਾਸੇ ਹੋਣ, ਭਾਵੇਂ ਛੋਟੇ ਹੋਣ, ਉਹਨਾਂ 'ਚ ਗਲੀ ਨਾ ਹੋਵੇ, ਟੁੱਟਿਆ ਫੁੱਟਿਆ ਨਾ ਕੋਈ ਹੋਵੇ। ਲੈ ਕੇ ਤੁਸੀਂ ਹੁਣ ਕਿਸੇ ਬਿਰਛ ਥੱਲੇ ਜਾਣਾ, ਜਿੱਥੇ ਕੀੜੇ ਮਕੌੜਿਆਂ ਦਾ ਭੌਣ ਹੁੰਦਾ। ਉੱਥੇ ਜਾ ਕੇ ਤੁਸੀਂ ਜਿਹੜੇ ਪਤਾਸੇ ਨੇ ਉਹਨਾਂ ਨੂੰ ਫਰੈਸ਼ ਬਿਲਕੁਲ ਕ੍ਰਸ਼ ਕਰ ਦੇਣਾ, ਮਤਲਬ ਹੱਥ ਦੇ ਨਾਲ ਇਸ ਤਰ੍ਹਾਂ ਮਲ ਕੇ ਉਹਨਾਂ ਨੂੰ ਬਰੀਕ ਕਰ ਦੇਣਾ। ਫਿਰ ਉੱਥੇ ਜਿਹੜੇ ਕੀੜੇ ਮਕੌੜਿਆਂ ਦਾ ਭੌਣ ਉੱਥੇ ਪਾ ਦੇਣਾ। ਤੁਸੀਂ ਇਹ ਲਗਾਤਾਰ 11 ਸ਼ਨੀਵਾਰ ਕਰੋ, ਜਾਂ ਮੰਗਲਵਾਰ ਜਾਂ ਸ਼ਨੀਵਾਰ ਇਹ ਕੰਮ। ਹੁਣ ਨੀਲਵਾਰ ਤਾਂ ਸਾਰਿਆਂ ਨੂੰ ਪਤਾ ਹੀ ਆ, ਪਹਿਲਾਂ ਵੀ ਮੈਂ ਟੋਟਕਾ ਪਾਇਆ ਨੀਲ ਬਾਰੇ। ਇਹ ਸ਼ਨੀ ਤੋਂ। ਤੁਸੀਂ ਸ਼ਨੀਵਾਰ ਵਾਲੇ ਦਿਨ ਭਾਵੇਂ ਸੁੱਕਾ ਨੀਲ ਲੈ ਲਓ ਤੇ ਭਾਵੇਂ ਸ਼ੀਸ਼ੀ ਵਾਲਾ ਲੈ ਲਓ, ਉਹਨੂੰ ਇੱਕ ਮੱਗ ਦੇ ਵਿੱਚ ਪਾਓ ਤੇ ਵਿੱਚ ਪਾਣੀ ਪਾ ਲਓ। ਆਪਦੇ ਸਿਰ ਦੇ ਸੱਤ ਉਲਟ ਸਾਈਡ ਘੁਮਾ ਕੇ ਆਪਣਾ ਫਲੈਸ਼ ਦੇ ਵਿੱਚ ਪਾ ਦਿਓ, ਫਲੈਸ਼ ਆਊਟ ਕਰ ਦਿਓ, ਪਾਣੀ ਛੱਡ ਦਿਓ। ਇਹ ਵੀ ਤੁਸੀਂ ਲਗਾਤਾਰ ਕਰਨਾ, 6 ਸ਼ਨੀਵਾਰ ਕਰਨਾ ਹੈ। ਇਹ ਤੁਸੀਂ 6 ਸ਼ਨੀਵਾਰ ਕਰਨਾ। ਦੇਖੋ, ਜਿਹੜਾ ਸ਼ਨੀ ਆ ਉਹ ਵੀ ਤੁਹਾਡਾ ਸ਼ਾਂਤ ਹੋ ਜੂ, ਜਿਹੜਾ ਰਾਹੂ ਆ ਉਹ ਵੀ ਤੁਹਾਡਾ ਖੁਸ਼ ਹੋ ਜੂ ਤੇ ਘਰ ਦੇ ਵਿੱਚ ਕੰਮ ਬਣਨ ਲੱਗ ਜਾਣਗੇ, ਸਰੀਰ ਜਿਹੜੇ ਟੁੱਟਦੇ ਨੇ ਉਹ ਠੀਕ ਰਹਿਣ ਲੱਗ ਜਾਣਗੇ, ਹੈ ਕਿ ਨਹੀਂ? ਬਾਕੀ ਜਿਹੜਾ ਘਰ ਦੇ ਵਿੱਚ ਹੋਰ ਕਈ ਕਿਸਮ ਦੇ ਦਲਿੱਦਰ ਆਉਂਦੇ ਨੇ, ਸਮਝ ਲਓ ਵੀ ਇੰਨਾ ਜੇ ਮੈਂ ਦੱਸਣ ਲੱਗਾ ਤਾਂ ਬਹੁਤ, ਜਿਹੜਾ ਰਾਹੂ ਆ ਜੇ ਕਰੋਚ ਜਾਣੀ ਕਰੋਪ ਹੋ ਜਾਵੇ ਨਾ, ਤਾਂ ਕਾਫੀ ਪੁੱਠੇ ਸਿੱਧੇ ਕੰਮ ਘਰ ਦੇ ਵਿੱਚ ਹੋਣ ਲੱਗ ਜਾਂਦੇ ਨੇ। ਸਰੀਰ ਟੁੱਟਣਾ, ਅਚਾਨਕ ਘਰ ਦਾ ਕੰਮ ਰੁਕਣਾ ਸ਼ੁਰੂ ਹੋ ਜਾਂਦਾ ਵਾ, ਕਈ ਕਿਸਮ ਦੀਆਂ ਬਿਮਾਰੀਆਂ ਜਾਂ ਬੰਦੇ ਦਾ ਕੰਮ ਨੂੰ ਨਾ ਜੀ ਲੱਗਣਾ। ਜੇ ਜੀ ਵੀ ਲੱਗਦਾ, ਸਭ ਕੁਝ ਕਰਦਾ, ਪੈਸੇ ਵੀ ਆਉਂਦੇ ਨੇ, ਤਾਂ ਬਿਮਾਰੀਆਂ ਦੇ ਉੱਤੇ ਲੱਗ ਜਾਣਾ। ਰੱਖੇ ਕਿਸੇ ਹੋਰ ਕੰਮ ਲਈ ਪੈਸੇ ਸੀ, ਲੱਗ ਕਿੱਥੇ ਕਿਸੇ ਹੋਰ ਪਾਸੇ ਗਏ। ਦੇਖੋ, ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਛੋਟੇ ਛੋਟੇ ਟੋਟਕੇ ਕਰਕੇ ਬਚ ਸਕਦੇ ਹਾਂ। ਕਰਨਾ ਤੁਸੀਂ ਆ, ਦੱਸਣ ਵਾਲੀ ਮੈਂ ਆ। ਜਿੰਨਾ ਚਿਰ ਜਿਉਂਦੇ ਦੱਸੂਗੀ। ਫ੍ਰੀ ਦੇ ਵਿੱਚ ਮਿਲਦੇ ਨੇ, ਵਰਤਣ ਵਾਲਾ ਤਾਂ ਬਣੋ ਨਾ।